ਹੈ ਵਿੱਚ ਤਲਵੰਡੀ ਦੇ, ਹੈ ਵਿੱਚ ਤਲਵੰਡੀ ਦੇ ਜੋਤ ਅਕਾਲ ਪੁਰਖ ਦੀ ਆਈ। ਹੈ ਵਿੱਚ ਤਲਵੰਡੀ ਦੇ ਜੋਤ ਅਕਾਲ ਪੁਰਖ ਦੀ ਆਈ। ਕਰ ਮਹਿਤੇ ਕਾਲੂ ਤੇ ਆਪ ਖੁਦਾ ਨਾਨਕ ਬਣ ਆਇਆ। ਕਰਨਾ ਸੱਚ ਪ੍ਰਗਟ ਸੀ, ਜਾਵੇ ਨੇਰਾ ਕੂੜ ਮਿਟਾਇਆ। ਕਰਨਾ ਸੱਚ ਪ੍ਰਗਟ ਸੀ, ਜਾਵੇ ਨੇਰਾ ਕੂੜ ਮਿਟਾਇਆ। ਹੈ ਮਾਤ ਤ੍ਰਿਪਤਾ ਨੂੰ ਲੋਕੀ ਲੱਗੇ ਦੇਣ ਵਧਾਈ। ਹੈ ਵਿੱਚ ਤਲਵੰਡੀ ਦੇ ਜੋਤ ਅਕਾਲ ਪੁਰਖ ਦੀ ਆਈ। ਹੈ ਵਿੱਚ ਤਲਵੰਡੀ ਦੇ ਜੋਤ ਅਕਾਲ ਪੁਰਖ ਦੀ ਆਈ।
ਜਗਤ ਦੇ ਵਾਲੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਅਵਤਾਰ ਹੋਇਆ ਤੇ ਕਹਿੰਦੇ ਰਾਏ ਭੋਏ ਦੀ ਤਲਵੰਡੀ ਦੀ ਧਰਤੀ ਦੇ ਭਾਗ ਜਾਗੇ, ਕੋਈ ਸ਼ਹਿਰ ਕਹਿੰਦਾ। ਕਹਿੰਦੇ ਤਲਵੰਡੀ ਦੀ ਧਰਤੀ ਦੇ ਭਾਗ ਜਾਗੇ, ਉਹ ਜਿਸ ਦੇ ਵਿੱਚ ਅੱਲਾ ਦਾ ਨੂਰ ਆਇਆ, ਅਨੰਤ ਕਲਾ ਲੈ ਕੇ ਸਾਗਰ ਆਪ ਚੜਿਆ, ਸ਼ਕਤੀ ਤੇ ਭਗਤੀ ਦੇ ਨਾਲ ਭਰਪੂਰ ਆਇਆ। ਅੱਜ ਮਾਤਾ ਤ੍ਰਿਪਤਾ ਦੇ ਘਰ ਰੱਬੀ ਨੂਰ ਆਇਆ, ਅੱਜ ਪਟਵਾਰੀ ਕਾਲੂ ਦੇ ਘਰ ਰੱਬੀ ਨੂਰ ਆਇਆ। ਔਰ ਕਹਿੰਦੀ ਚੰਦ ਸ਼ਿਕਰਾ ਢਾਡੀ ਜਥਾ।
ਆ ਕੇ ਵਿੱਚ ਖੁਸ਼ੀਆਂ ਦੇ ਦੇਵਤਿਆਂ ਨੇ ਫੁੱਲ ਬਰਸਾਏ, ਅਰਸ਼ਾਂ ਚੋਂ ਪਰੀਆਂ ਨੇ ਸੋਹਲੇ ਵਿੱਚ ਖੁਸ਼ੀ ਦੇ ਗਾਏ। ਅਰਸ਼ਾਂ ਚੋਂ ਪਰੀਆਂ ਨੇ ਸੋਹਲੇ ਵਿੱਚ ਖੁਸ਼ੀ ਦੇ ਗਾਏ। ਹੈ ਨੂਰ ਇਲਾਹੀ ਨੇ ਕੀਤੀ ਜਗਤ ਵਿੱਚ ਰੁਸ਼ਨਾਈ, ਹੈ ਵਿੱਚ ਤਲਵੰਡੀ ਦੇ ਜੋਤ ਅਕਾਲ ਪੁਰਖ ਦੀ ਆਈ। ਹੈ ਵਿੱਚ ਤਲਵੰਡੀ ਦੇ ਜੋਤ ਅਕਾਲ ਪੁਰਖ ਦੀ ਆਈ। ਹੈ ਭੈਣ ਨਾਨਕੀ ਦਾ ਵੀਰਨ ਰੱਬ ਦਾ ਰੂਪ ਪਿਆਰਾ, ਦੁਖੀਏ ਮਜਲੂਮਾਂ ਦਾ ਬਣ ਕੇ ਆਇਆ ਆਪ ਸਹਾਰਾ। ਦੁਖੀਏ ਮਜਲੂਮਾਂ ਦਾ ਬਣ ਕੇ ਆਇਆ ਆਪ ਸਹਾਰਾ। ਲਿਖੀ ਸਾਧੂ ਸੈਰੀ ਦੀ ਕਵਿਤਾ ਵੀਰ ਚਮਨ ਨੇ ਗਾਈ, ਹੈ ਵਿੱਚ ਤਲਵੰਡੀ ਦੇ ਜੋਤ ਅਕਾਲ ਪੁਰਖ ਦੀ ਆਈ। ਹੈ ਵਿੱਚ ਤਲਵੰਡੀ ਦੇ ਜੋਤ ਅਕਾਲ ਪੁਰਖ ਦੀ ਆਈ। ਹੈ ਵਿੱਚ ਤਲਵੰਡੀ ਦੇ ਜੋਤ ਅਕਾਲ ਪੁਰਖ ਦੀ ਆਈ।
ਹੈ ਵਿੱਚ ਤਲਵੰਡੀ ਦੇ ਜੋਤ ਅਕਾਲ ਪੁਰਖ ਦੀ ਆਈ। ਤੇ ਗੁਰੂ ਪਿਆਰਿਓ, ਜਗਤ ਦੇ ਵਾਲੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਇਸ ਦੁਨੀਆ ਦੇ ਉੱਤੇ ਆਇਆ ਹੈ। ਸਾਡੇ ਬਹੁਤ ਹੀ ਸਤਿਕਾਰਯੋਗ ਮਾਤਾ ਜੀ ਉਹਨਾਂ ਵੱਲੋਂ ਢਾਡੀ ਜਥੇ ਨੂੰ ਮਾਨ ਸਤਿਕਾਰ ਪੁੱਜੇ ਗਏ, ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਆ ਗੁਰੂ ਪਿਆਰਿਓ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ, ਸਾਡੇ ਮੈਂਬਰ ਸਾਹਿਬਾਨ ਭਾਈ ਜੀਤਾ ਸਿੰਘ ਜੀ, ਉਹਨਾਂ ਵੱਲੋਂ ਦੋ ਸੌ ਦਾ ਢਾਡੀ ਜਥੇ ਨੂੰ ਮਾਨ ਸਤਿਕਾਰ ਆਇਆ, ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਆਓ ਗੁਰਦੁਆਰਾ।
ਹਰਚਰਨ ਕਮਲ ਸਾਹਿਬ, ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਭਾਈ ਬਹਾਦਰ ਸਿੰਘ ਜੀ ਦਾ, ਜਿਨ੍ਹਾਂ ਨੇ ਆਏ ਨਗਰ ਕੀਰਤਨ ਦਾ ਸਤਿਕਾਰ ਕੀਤਾ, ਪੰਜ ਪਿਆਰਿਆਂ ਦਾ ਸਤਿਕਾਰ ਕੀਤਾ, ਰਾਗੀ ਢਾਡੀਆਂ ਦਾ ਸਤਿਕਾਰ ਕੀਤਾ। ਆ ਗੁਰੂ ਪਿਆਰਿਓ, ਜਗਤ ਦੇ ਵਾਲੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਆਪ ਸਭਨਾਂ ਨੂੰ ਲੱਖ ਲੱਖ ਵਧਾਈਆਂ ਹੋਣ, ਲੱਖ ਲੱਖ ਵਧਾਈਆਂ ਹੋਣ। ਆ ਅਗਲੀਆਂ ਵਿਚਾਰਾਂ ਅਗਲੇ ਪੜਾਅ ਤੇ ਕਰਾਂਗੇ। ਇਸ ਤਰ੍ਹਾਂ ਤੋਂ ਹੋਈਆਂ ਢਾਡੀ ਜਥੇ ਤੋਂ ਗਲਤੀਆਂ ਦੀ ਖਿਮਾ ਬਖਸ਼ੋ। ਇਹ ਤੁਹਾਡਾ ਆਪਣਾ ਸੇਵਕ ਢਾਡੀ ਜਥਾ ਖਿਮਾ ਦੀ ਜਾਚਕ ਹੈ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।